ਲੋਕ ਸਭਾ ਹਲਕਾ ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਨਰਿੰਦਰ ਸ਼ਰਮਾ ਦੀ ਸਮਾਣਾ ਫੇਰੀ ਦੌਰਾਨ ਅਕਾਲੀ ਦਲ ਸਮਾਣਾ ਦੀ ਸਮੁੱਚੀ ਟੀਮ 'ਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ ਹੈ। ਜਿਕਰਯੋਗ ਹੈ ਕਿ ਇਹ ਵਰਕਰ ਮਿਲਣੀ ਸਮਾਣਾ ਦੇ ਇੱਕ ਨਿੱਜੀ ਪੈਲੇਸ ਵਿੱਚ ਰੱਖੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਅਕਾਲੀ ਵਰਕਰਾਂ ਅਤੇ ਆਗੂ ਸ਼ਾਮਲ ਹੋਏ। ਸਟੇਜ ਤੋਂ ਬੋਲਦਿਆਂ ਲੋਕ ਸਭਾ ਹਲਕਾ ਪਟਿਆਲਾ ਦੇ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਨੇ ਬੀਜੇਪੀ, ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਆੜੇ ਹੱਥੀਂ ਲਿਆ। ਉਨ੍ਹਾਂ ਇਹ ਵੀ ਕਿਹਾ ਕਿ ਜੇਕਰ ਸਮਾਂ ਰਹਿੰਦੀਆਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਘੱਗਰ ਦਰਿਆ ਦਾ ਕੰਮ ਕਰਵਾਇਆ ਹੁੰਦਾ ਤਾਂ ਅੱਜ ਸਾਨੂੰ ਹੜ੍ਹ ਦੀ ਮਾਰ ਨਾ ਝੱਲਣੀ ਪੈਂਦੀ। ਐਨ ਕੇ ਸ਼ਰਮਾ ਨੇ ਅੱਗੇ ਬੋਲਦੇ ਕਿਹਾ ਕਿ ਅਕਾਲੀ ਦਲ ਪੰਜਾਬ ਦੀ ਇਕਲੌਤੀ ਆਪਣੀ ਪਾਰਟੀ ਹੈ, ਜੋ ਪੰਜਾਬ ਦੇ ਹੱਕ ਅਤੇ ਤਰੱਕੀ ਲਈ ਦਿਨ ਰਾਤ ਕੰਮ ਕਰਦੀ ਹੈ। ਉਨ੍ਹਾਂ ਆਖਿਆ ਕਿ ਅੱਜ ਮੌਕਾ ਹੈ ਅਸੀਂ ਆਪਣੀ ਵੋਟ ਦਾ ਸਹੀ ਵਰਤੋਂ ਕਰਕੇ ਅਕਾਲੀ ਉਮੀਦਵਾਰਾਂ ਨੂੰ ਜਿਤਾਉਣ ਲਈ ਅੱਗੇ ਆਈਏ ਤਾਂ ਇਹ ਨੁਮਾਇੰਦਿਆਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਪੰਜਾਬ, ਪੰਜਾਬੀਅਤ ਅਤੇ ਪੰਜਾਬੀਆਂ ਦੀ ਆਵਾਜ਼ ਬੁਲੰਦ ਕਰ ਸਕਣ।
ਨੂੰ ਟਿਕਟ ਮਿਲਣ ਤੇ ਅਸੀਂ ਮੁਬਾਰਕਬਾਦ ਵੀ ਕਹਿੰਦੇ ਆ। ਤੇ ਜਿਸ ਤਰ੍ਹਾਂ ਹੁਣ ਅਗਰ ਆਪਾਂ ਗੱਲ ਕਰੀਏ ਪੰਜਾਬ ਦੇ ਮੁੱਦਿਆਂ ਦੀ, ਉਹਨੂੰ ਤੁਸੀਂ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਣਾ ਤੇ ਕਿਸ ਤਰ੍ਹਾਂ ਦਾ ਜਿਹੜਾ ਚੈਲੰਜ ਤੁਹਾਨੂੰ ਇਹ ਲੱਗ ਰਿਹਾ ਸਾਰਾ ਜਿਹੜਾ ਇਲੈਕਸ਼ਨ ਆਪਣਾ ਚੱਲ ਰਿਹਾ?
ਪਰਮਾਤਮਾ ਦੀ ਕਿਰਪਾ ਭਾਈ, ਇਹ ਸਾਰੀ ਲੀਡਰਸ਼ਿਪ ਦੀ ਮਿਹਰਬਾਨੀ ਹੈ। ਰੱਖੜਾ ਸਾਹਿਬ ਖੜੇ ਆ, ਸਾਰੇ 9 ਹਲਕਾ ਇੰਚਾਰਜ, ਕੋਰ ਕਮੇਟੀ ਔਰ ਬਾਦਲ ਸਾਹਿਬ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਇੱਕ ਵਰਕਰ ਨੂੰ ਮਾਣ ਸਤਿਕਾਰ ਦਿੱਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਵਾਅਦਾ ਕਰਦਾ ਕਿ ਜੋ ਜ਼ਿੰਮੇਵਾਰੀ ਮਿਲੂਗੀ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਵਾਂਗਾ, ਕਿਸੇ ਨੂੰ ਉਲਾਂਭਾ ਨਹੀਂ।
ਤੇ ਅਕਾਲੀ ਦਲ ਜਿੱਦਾਂ ਵਾਧੂ ਹੱਕਾਂ ਦੀ ਗੱਲ ਕਰਦੀ ਸੀ, ਉਹ ਅਨੰਦਪੁਰ ਦਾ ਜਿਹੜਾ ਮਤਾ ਉਹਨੂੰ ਛੱਡ ਕੇ ਹੁਣ ਅਕਾਲੀ ਦਲ ਬੈਕ ਕਿਉਂ ਗਿਆ?
ਦੇਖੋ, ਅਕਾਲੀ ਦਲ ਕਦੇ ਕਿਸੇ ਮਤੇ ਤੋਂ ਬੈਕ ਨਹੀਂ ਹੋਇਆ। ਅਸੀਂ ਫੈਡਰਲ ਢਾਂਚੇ ਦੀ ਪਹਿਲਾਂ ਵੀ ਲੜਾਈ ਲੜਦੇ ਰਹੇ ਹਾਂ, ਅੱਗੇ ਵੀ ਲੜਦੇ ਰਹਾਂਗੇ। ਅਸੀਂ ਕਿਸਾਨਾਂ ਦੀ ਪਹਿਲਾਂ ਵੀ ਲੜਾਈ ਡਟ ਕੇ ਲੜੀ ਆ, ਅੱਗੇ ਵੀ ਲੜਦੇ ਰਹਾਂਗੇ। ਅਸੀਂ ਬੰਦੀ ਸਿੰਘਾਂ ਦੀ ਲੜਾਈ ਪਹਿਲਾਂ ਵੀ ਲੜੀ ਆ, ਅੱਗੇ ਵੀ ਲੜਾਂਗੇ। ਅਸੀਂ ਪਹਿਲਾਂ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਰਹੇ ਹਾਂ, ਅੱਗੇ ਵੀ ਕਰਦੇ ਰਹਾਂਗੇ। ਮੇਰੀ ਲੜਾਈ ਤੁਸੀਂ ਦੇਖੋ ਨਾ ਜੀ, ਮੈਂ ਤਾਂ ਇੱਕ ਛੋਟਾ ਜਿਹਾ ਵਰਕਰ ਹਾਂ, ਮੇਰੀ ਲੜਾਈ ਮਹਿਲਾਂ ਵਾਲਿਆਂ ਨਾਲ। ਉਹ ਜਿਹੜੇ ਜਿੱਤ ਕੇ ਮਹਿਲਾਂ 'ਚ ਵੜ ਜਾਂਦੇ ਆ, ਮੁੜ ਕੇ ਆਪਣਾ ਫਰਜ਼ ਅਦਾ ਨਹੀਂ ਕਰਦੇ। ਤੇ ਜੇ ਜ਼ਰੂਰਤ ਪੈਣ ਤੇ ਪਹਿਲਾਂ ਅਕਾਲੀ ਦਲ 'ਚ, ਫਿਰ ਕਾਂਗਰਸ 'ਚ, ਹੁਣ ਅੱਜ ਕੱਲ੍ਹ ਕਾਂਗਰਸ ਦੇ ਐਮਪੀਆਂ ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਦੂਸਰੇ ਤੁਸੀਂ ਦੇਖੋ ਧਰਮਵੀਰ ਗਾਂਧੀ ਜੀ ਆ, ਆਪ ਨੇ ਉਹਨਾਂ ਨੂੰ ਐਮਪੀ ਬਣਾਇਆ, ਫਿਰ ਆਜ਼ਾਦ ਲੜੇ, ਹੁਣ ਟਪੂਸੀ ਮਾਰ ਕੇ ਕਾਂਗਰਸ 'ਚ ਵੜ ਗਏ। ਸੋ ਮੈਂ ਤਾਂ ਹੱਥ ਜੋੜ ਕੇ ਸਾਰੇ ਹੀ ਲੋਕਾਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਜੇਕਰ ਤੁਸੀਂ ਕਾਰਗੁਜ਼ਾਰੀ ਦੇ ਆਧਾਰ ਤੇ ਫੈਸਲੇ ਲਿਓਗੇ ਨਾ, ਫਿਰ ਹਰੇਕ ਨੂੰ ਕਾਰਗੁਜ਼ਾਰੀ ਦਿਖਾਣੀ ਪੈਣੀ ਹੈ। ਅਦਰਵਾਈਜ਼ ਵੋਟਾਂ ਦੇ ਦਿਨਾਂ 'ਚ ਆਉਂਦੇ ਆ, ਮੁੜ ਕੇ ਲੱਭਦੇ ਹੀ ਕੋਈ ਨਹੀਂ। ਜੇ ਕਾਰਗੁਜ਼ਾਰੀ ਤੇ ਫੈਸਲੇ ਹੋਣ ਨਾ, ਕਾਰਗੁਜ਼ਾਰੀ ਸ਼੍ਰੋਮਣੀ ਅਕਾਲੀ ਦਲ ਦੀ ਬੈਸਟ ਆ ਤੇ ਮੇਰੀ ਕਾਰਗੁਜ਼ਾਰੀ ਚੈੱਕ ਕਰਨੀ ਆ ਤਾਂ ਮੋਹਾਲੀ ਤੇ ਡੇਰਾਬੱਸੀ ਦਾ ਵਿਕਾਸ ਤੁਸੀਂ ਚੰਗੀ ਤਰ੍ਹਾਂ ਜੱਜ ਕਰ ਸਕਦੇ ਹੋ। ਮੇਰੀ ਕਿਰਦਾਰ ਚੈੱਕ ਕਰਨਾ, ਮੈਂ 32 ਸਾਲ ਤੋਂ ਇੱਕੋ ਹੀ ਪਾਰਟੀ 'ਚ ਆ, ਇਹ ਤਿੰਨ ਤਿੰਨ ਪਾਰਟੀਆਂ ਭੇਜ ਲਏ। ਸੋ ਲੀਡਰਾਂ ਨੂੰ ਦਲ ਬਦਲ ਤੋਂ ਜਿਹੜਾ ਹਲਕੇ ਦੇ ਲੋਕ ਹੀ ਜਿਹੜਾ ਰੋਕ ਸਕਦੇ ਆ, ਜੇਕਰ ਉਹਨਾਂ ਦਲ ਬਦਲੂਆਂ ਨੂੰ ਹਰਾਇਆ ਜਾਏ। ਸੋ ਤਾਂ ਹੀ ਇਹ ਦਲ ਬਦਲੀਆਂ ਜਿਹੜੀਆਂ ਰੁਕਣੀਆਂ। ਜੇ ਕਾਰਗੁਜ਼ਾਰੀ ਤੇ ਫੈਸਲੇ ਕਰੋਗੇ ਫਿਰ ਹਰੇਕ ਲੀਡਰ ਨੂੰ ਪਰਫਾਰਮ ਕਰਨਾ ਪੈਣਾ, ਅਦਰਵਾਈਜ਼ ਹਾਲ ਹੋਣਾ ਜਿਸ ਤਰ੍ਹਾਂ ਇਹ 25 ਸਾਲ ਤੋਂ ਐਮਪੀ ਬਣੇ ਤੇ ਉਹਨਾਂ ਨੇ ਐਮਪੀ ਦੀ ਅਹਿਮੀਅਤ ਹੀ ਖਤਮ ਕਰ ਦਿੱਤੀ। ਸੋ ਜੇ ਵਰਕਰ ਨੂੰ ਮਾਣ ਮਿਲਿਆ ਤਾਂ ਹਲਕੇ ਦੇ ਲੋਕਾਂ ਨੂੰ ਮਾਣ ਮਹਿਸੂਸ ਹੋਊਗਾ ਆਪਣੇ ਮੈਂਬਰ ਪਾਰਲੀਮੈਂਟ।
ਇੱਕ ਸਾਡੇ ਖਿੱਤੇ ਦੀ ਬਹੁਤ ਲੰਬੇ ਚਿਰ ਤੋਂ ਮੰਗ ਹੈ ਕਿ ਟ੍ਰੇਨ ਦੀ, ਤੇ ਤੁਸੀਂ ਉਹਦੇ ਵਿੱਚ ਕੀ ਕਹਿਣਾ ਚਾਹੋਗੇ?
Thank you. ਬਿਲਕੁਲ, ਤੁਸੀਂ ਦੇਖੋ ਭਾਜੀ, ਕੇਂਦਰ 'ਚ ਵਜ਼ੀਰ ਰਹੇ ਆ ਮਹਾਰਾਣੀ ਪ੍ਰਨੀਤ ਕੌਰ, ਚਾਰ ਵਾਰੀ ਐਮਪੀ ਰਹੇ ਆ, ਇੱਕ ਟ੍ਰੇਨ ਨਹੀਂ ਲਵਾ ਸਕੇ। ਪ੍ਰਮਾਤਮਾ ਕਰੂਗਾ ਪਹਿਲੀ ਲੋਕ ਸਭਾ ਦੀ ਮੀਟਿੰਗ 'ਚ ਪੂਰੇ ਜ਼ੋਰ ਸ਼ੋਰ ਨਾਲ ਇਹ ਏਜੰਡਾ ਚੱਕਾਂਗੇ। ਇਹ ਟ੍ਰੇਨ ਆ ਜਿਹੜੀ ਸਿਰੇ ਤੱਕ ਜਿਹੜੀ ਲੱਗ ਜੂਗੀ, ਉਹਦੇ ਨਾਲ ਆਪਣੇ ਇਲਾਕੇ ਦਾ ਜਿਹੜਾ ਬਹੁਤ ਵਿਕਾਸ ਹੋਣਾ। ਤੇ ਜਿਹੜਾ ਘੱਗਰ ਦਰਿਆ ਦਾ ਵੀ ਮਸਲਾ ਹੈਗਾ, ਸਰਹੰਦ ਵਾਲੀ ਰੋਡ ਦਾ ਵੀ ਮਸਲਾ ਆ, ਸਾਰੇ ਜੇ ਪ੍ਰਮਾਤਮਾ ਨੇ ਕਿਰਪਾ ਕਰੀ ਡਟ ਕੇ ਚੱਕਾਂਗੇ।
ਹਾਂਜੀ, ਠੀਕ ਹੈ।
Thank you.
ਤੇ ਜੇ ਆਪਾਂ ਗੱਲ ਕਰੀਏ ਕਿ ਵੀ ਤੁਹਾਡੇ ਕਿਰਦਾਰ ਦੀ, ਤੁਸੀਂ ਇੱਥੇ ਬੜਾ ਵਧੀਆ ਕੰਮ ਅੱਜ ਤੱਕ ਕੀਤਾ ਤੇ ਅੱਗੇ ਵੀ ਕਰਦੇ ਆਉਂਗੇ, ਮੈਨੂੰ ਉਮੀਦ ਆ। ਤੇ ਇਸ ਇਲੈਕਸ਼ਨ ਦੇ ਵਿੱਚ ਤੁਹਾਡਾ ਕੀ ਰੋਲ ਰਹੂਗਾ, ਕਿਸ ਤਰ੍ਹਾਂ ਦਾ ਤੁਸੀਂ ਜਿਹੜੀ
ਇਹ ਤਾਂ ਸਾਰਾ ਇਹੀ ਲੜ ਰਹੇ ਇਲੈਕਸ਼ਨ, ਮੈਂ ਥੋੜੀ ਲੜ ਰਿਹਾ।
ਐਨ ਕੇ ਸ਼ਰਮਾ ਜੀ ਜਿਹੜੇ ਕੈਂਡੀਡੇਟ ਨੇ, ਇਹ ਸੁਰਜੀਤ ਸਿੰਘ ਰੱਖੜਾ ਦਾ ਰੂਪ ਨੇ।
ਵੈਰੀ।
ਮੈਂ ਹੀ ਇਹਨਾਂ ਦਾ ਨਾਮ ਪ੍ਰਪੋਜ਼ ਕੀਤਾ ਹੈ ਔਰ ਸਾਰੇ ਸਾਡੇ ਜਿੰਨੀ ਅਸੈਂਬਲੀ ਸੀ, ਕੋਰ ਕਮੇਟੀ ਸੀ, ਵਰਕਿੰਗ ਕਮੇਟੀ, ਸਾਰਿਆਂ ਨੇ ਕਿਹਾ ਕਿ ਵੀ ਇਹ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ। ਤੇ ਇਹ ਇਲੈਕਸ਼ਨ ਐਨ ਕੇ ਸ਼ਰਮਾ ਦੀ ਸਾਡੀ ਆਪਣੀ ਇਲੈਕਸ਼ਨ ਹੈ। ਹਰ ਬੰਦਾ ਇਹ ਸੋਚਦਾ ਕਿ ਮੇਰੀ ਆਪਣੀ ਇਲੈਕਸ਼ਨ ਹੈ, ਵਰਕਰ ਵੀ।